ਆਪੇ ਲੈ ਲੈ ਫਿਰ।
मैं खेल लियो थे देखो बकरी
ਮੈਂ ਖੜ ਜਾ, ਤੇਰੀ ਸੱਤ ਵਾਰੀ ਪਸੰਦ ਆਇਆ ਤਾਂ ਨਹੀਂ, ਨਹੀਂ ਨਹੀਂ ਨਾ ਭਾਜੀ। ਇਧਰ ਨੂੰ ਤੋੜ ਕੇ ਦਿਖਾ ਬਈ ਲੰਬਾ ਕਰਕੇ।
बकरी लागनी चाहिए आपने।
ਬੱਕਰੀਆਂ ਲਾਊਗਾ, ਬੱਕਰੀਆਂ ਦਾ ਆਸ ਲਾਊ।
ਠੀਕ ਹੈ, ਹੁਣ ਤੂੰ ਛੱਡ ਦੇ ਕਿਸੇ ਤੇ।
ਗਾਹਾਂ ਲੰਬਾ ਛੱਡ ਦੇ, ਕੰਨ ਦਾ ਛੱਡ ਦੇ ਯਾਰ, ਹੱਕੀ ਗੱਲੋਂ।
राजू भाई का छोटा
ਨਾ ਨਾ ਨਾ, ਪਰਾਂ ਨੂੰ ਕਰ ਬਾਈ। ਓਏ ਲੰਗੜਾ ਡੁੱਡਾ। ਲੈ ਮੁੜਿਆ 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 ਮੁੜਿਆ, ਜਾਣ ਦੇ, ਖੁੱਲਾ ਹੋ ਕੇ ਛੱਡ ਦੇ ਰੱਸਾ। ਬਸ ਠੀਕ ਹੈ, ਲੈ ਚੱਲ, ਇੱਥੇ ਹੀ ਰੋਕ ਲੈ। ਆ ਗੱਡੀ ਨਾਲ ਬੰਨ ਲੈ, ਗੱਡੀ ਨਾਲ ਓਏ, ਗੱਡੀ ਨਾਲ ਇੱਥੇ ਆ ਮੁੰਡੇ ਨੇ ਬੰਨ ਲੈ।
दो दांत है नहीं
ਦੋ ਦੰਦ।
देख लो मरथक होगी तो मैं देख को नहीं था ना, वो नहीं गया जाके दूध भर लिया इतना इतना बड़ा था ना, पाँच हजार का टोका के बेचो।
ਓਏ ਸਹੀ ਹੈ ਇਹ, ਇਹਦੇ ਆ ਲੱਤਾਂ ਚੱਕੀ ਦੀ ਥਣ ਦਿਖਾ।
सही है तो ले लियो। मैंने मैं थार पर विश्वास करूं भाई जी, गांव गांव में चलियो तो थार पर यकीन हो।
ਉਹ ਕਹਿ ਦੇਣਾ ਦੀ ਤਾਂ ਆਪਣੀ ਗੱਲ ਹੁੰਦੀ ਹੈ।
मैं की कौन देखो थे देखो
ਖੜ ਜਾ ਬਈ, ਤਾਂ ਚੱਕ ਲੱਤ। ਲੈ ਇਹਦੇ ਦਾ ਥਣ ਵੀ ਨਿੱਕੇ ਨਿੱਕੇ ਨੇ, ਕਿਵੇਂ ਭਰੂਗਾ ਦੁੱਧ ਉਹ? ਬਸ ਸਾਰਾ ਕੁਝ ਸੈੱਟ ਹੈ, ਚੁੱਪ ਕਰ ਜਾ, ਸਾਈ ਕੱਢ।
ਔਰ ਆ ਯਾਰ, ਬੱਕਰਾ ਵਿਕਦਾ ਆਇਆ, ਤੂੰ ਕਿੱਧਰ ਵੜ ਗਿਆ?
ਕਿੱਧਰ ਹੈ ਓਏ?
लो भाई
ਆਉਂਦਾ ਜੀ, ਇੱਕ ਮਿੰਟ ਆਉਂਦਾ, ਫੋਨ ਕਰਿਆ, ਇੱਕ ਮਿੰਟ।
ਮਾਲਕ ਕਿਹੜਾ ਹੈ?
ਆ ਆ ਗਿਆ।
ਆ ਮੁੰਡਾ ਜਵਾਕ ਆ ਉਹਦਾ।
ਉਹ ਜਵਾਕ ਦਾ ਆ ਗਿਆ ਤੂੰ।
ਕਿੱਥੇ ਹੈ?
ਉਹ ਆ ਗਿਆ।
खान कौन एकदम फुल सेट है राजू भाई।
ਆ ਹੈਗਾ।
ਕਿੱਥੇ ਹੈ?
ਜੇ ਤਾਂ ਕੱਲਾ ਮੁੱਲ ਕਰਾਉਣ ਨੂੰ ਤਾਂ ਚਾਲੀ ਹਜ਼ਾਰ ਹੈ।
ਉਰੇ ਆ ਤੂੰ, ਚਾਲੀ ਚੂਲੀ ਦੀ ਗੱਲ ਛੱਡ, ਇੱਕੋ ਹੀ ਗੱਲ ਉਹ ਮੇਰਾ ਹੈ ਮਿੱਤਰ, ਉਰੇ ਆ ਜਾ, ਦੂਰ ਆ ਜਾ। ਤੈਨੂੰ ਕੋਈ ਮੈਂ ਉਹ ਗੱਲ ਨਹੀਂ ਕਰਨੀ, ਵੇਚਣ ਵਾਲੀ ਕਰ।
ਨਹੀਂ, ਇਹ ਤਾਂ
ਕੋਈ ਕੋਈ ਨੁਕਸ ਨਕਸ਼
ਕੋਈ ਨੁਕਸ ਨਹੀਂ
ਆਸ ਲਾਉਂਦਾ ਲਾਉ।
ਹੈ। ਹਾਂ, ਆਸ ਲਾਉਂਦਾ, ਕੋਈ ਡੱਕੇ, ਪੂਰੀ ਜ਼ਿੰਮੇਵਾਰੀ ਹੈ, ਕਿਸੇ ਚੀਜ਼ ਦੀ ਫੁੱਲ ਗਾਰੰਟੀ ਹੈ।
ਪਹਿਲਾਂ ਦੋ ਤਿੰਨ ਵਾਰੀ ਬੰਦਾ ਠੱਗੀ ਚ ਆ ਗਿਆ ਉਹ,
ਆਪਾਂ ਨਾ ਉਹ ਠੱਗੀ ਵਾਲਾ ਕੰਮ ਹੀ ਹੈ ਨਹੀਂ ਬਈ, ਆਪਣਾ ਹੈ ਨਹੀਂ ਠੱਗੀ ਵਾਲਾ ਕੰਮ।
ਤਾਂ ਹੀ ਤੈਨੂੰ ਪਰਾਂ ਬੁਲਾਇਆ ਵੀ ਜੇ ਕੋਈ ਨੁਕਸ ਹੈ ਮੈਨੂੰ ਦੱਸ ਦੀ, ਮੈਨੂੰ ਦੱਸ ਦੀ ਵੀ ਤੇਰੇ ਮਤਲਬ ਦਾ ਨਹੀਂ ਹੈ ਰਾਜੂ ਇਹ, ਕਿਉਂ ਵੀ
ਨਹੀਂ ਨਹੀਂ, ਦੋ ਦੰਦ ਬੱਚਾ ਹੁਣ ਚਾਰ ਹੁਣ ਚਾਰ ਕਰਨ ਲੱਗਿਆ। ਨਹੀਂ ਨਹੀਂ, ਕੋਈ ਨੁਕਸ ਨਹੀਂ, ਬੱਕਰੀਆਂ ਲਾਉਂਦਾ, ਸਾਰਾ ਕੁਝ ਸਹੀ ਹੈ ਜੀ।
ਬਸ ਤੈਨੂੰ ਮੈਂ ਦੱਸਤਾ ਵੀ ਜੇ ਕੋਈ ਵੀ ਨੁਕਸ ਹੈ ਮੈਨੂੰ ਦੱਸ ਦੀ ਵੀ ਰਾਜੂ ਤੇਰੇ ਮਤਲਬ ਦਾ ਨਹੀਂ।
ਨਹੀਂ ਹੈ ਨਹੀਂ ਨੁਕਸ ਕੋਈ ਨਹੀਂ।
ਹਾਂ ਫਿਰ ਮੈਂ ਨਹੀਂ ਲਊਂਗਾ, ਕਿਉਂ ਵੀ ਪਰਦੇ ਦੀ ਗੱਲ ਹੈ। ਮੈਂ ਕਿਹਾ ਇਹਨੂੰ ਕਿਹਾ ਵੀ ਜੇ ਕੋਈ ਨੁਕਸ ਹੈ ਮੈਨੂੰ ਇਕੱਲੇ ਨੂੰ ਦੱਸ ਦੀ, ਇਹਨੇ ਰੱਖਣਾ ਬੱਕਰੀਆਂ ਵਾਸਤੇ।
हाँ तो मेरा भी
ਨਹੀਂ ਨਹੀਂ, ਬੱਕਰੀਆਂ ਖਾਤਰ ਬੱਚੇ ਕੋਈ ਨੁਕਸ ਨਹੀਂ, ਡੱਕਾ ਵੀ ਦੋ ਦੰਦ ਸੀ।
ਆ ਲੈ ਫਿਰ ਤੈਨੂੰ ਕੱਚਾ ਮੁੱਲ ਨਹੀਂ ਮੈਂ ਲਾਉਂਦਾ, ਉਰੇ ਆ ਜਾ।
ਹਾਂਜੀ।
ਪੱਚੀ ਹਜ਼ਾਰ ਦਾ ਦੇਵੇਂਗਾ?
ਨਹੀਂ
ਹੋਰ ਫਿਰ ਕਿੰਨੇ ਦਾ ਰਸਤਾ ਦੱਸ।
ਨਹੀਂ, ਰਸਤਾ ਤਾਂ ਤੁਹਾਨੂੰ ਦੱਸਿਆ ਰੁਪਈਆ ਪੈਂਤੀ ਹਜ਼ਾਰ ਦਾ।
ਮੰਗਿਆ ਤਾਂ ਚਾਲੀ ਹੈ, ਪੈਂਤੀ ਦਾ ਛੱਡੇਗਾ।
ਹਾਂ, ਮੰਗਿਆ ਮੈਂ। ਹਾਂਜੀ।
ਇਹ ਦੂਰੋਂ ਆਇਆ, ਖਰਚਾ ਪਈ, ਇਹਨੇ ਬੱਕਰੀਆਂ ਦਾ ਸਾਹਨ ਰੱਖਣਾ ਵਿਚਾਰੇ ਨੇ। ਬਹੁਤੀਆਂ ਗੱਲਾਂ ਨਾ ਕਰ।
ਮਾੜਾ ਮੋਟਾ ਹੋਰ ਜ਼ਿਆਦਾ ਨਾ ਥੋੜਾ ਨਾ ਕਰ।
ਆ ਲੈ ਅਠਾਈ ਹਜ਼ਾਰ ਦੀ ਸਾਈ।
ਨਹੀਂ ਨਹੀਂ, ਇੰਨੇ ਦੇ ਨਹੀਂ।
ਹੋਰ
ਰੁਪਈਆ ਚੌਂਤੀ ਦਾ ਦੇ ਦਿਆਂਗੇ।
ਇਹਨੇ ਕਰਿਆ ਮੇਰੇ ਤੇ ਵਿਸ਼ਵਾਸ ਬੰਦੇ ਨੇ।
ਨਹੀਂ, ਵਿਸ਼ਵਾਸ ਕਰਿਆ, ਚੀਜ਼ ਇੱਕ ਨੰਬਰ ਆ। ਦੰਦ ਪੱਟ ਕੇ ਵੇਖ ਲਓ, ਦੋ ਦੰਦ ਬੱਚਾ ਹੁਣ ਚਾਰ ਕਰਨ ਲੱਗਿਆ, ਦੋ ਦੰਦ ਬੱਚਾ, ਕੋਈ ਨੁਕਸ ਨਹੀਂ, ਕੁਛ ਨਹੀਂ। ਬੱਕਰੀਆਂ ਖਾਤਰ ਰੱਖਣਾ, ਯਾਦ ਕਰੂਗਾ ਇੱਕ- ਇੱਕ ਦਿਨ ਵੀ ਚੀਜ਼ ਵਾਕਈ ਮਿਲੀ ਸੀ।
ਮੈਂ ਪਹਿਲਾਂ ਕਰਾਂ ਸੂਈਆਂ ਬੱਕਰੀਆਂ ਤੇ ਸੂਈਆਂ ਘਰ ਦਾ ਹੀ ਹੈ ਤੇਰਾ?
ਹਾਂਜੀ ਹਾਂਜੀ, ਬਹੁਤ ਕਰਦਾ ਹੀ ਹੈ।
ਕਿਹੜੇ ਪਿੰਡੋਂ ਆਇਆ ਤੂੰ?
ਪੀਟੀਐਲ ਤੋਂ।
ਪੀਟੀ ਵਾਲਾ ਕਿੱਥੇ ਜੇ?
ਪੀਟੀਐਲ ਡੱਬ ਡੱਬ ਵਾਲੀ ਤੋਂ ਅੱਗੇ ਹੈ
ਤੇ ਅੱਗੇ ਇਹਨੂੰ ਬੱਕਰੀ ਦਵਾਈ ਸੀ ਇਹਨਾਂ ਨੂੰ,
ਹਾਂ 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 ਹੈਗਾ ਹੈਗਾ।
ਜੀ, ਪੱਚੀ ਪੱਚੀ ਕਿਲੋਮੀਟਰ।
ਬੱਕਰੀ ਇਹਨੂੰ ਦਵਾਈਆਂ ਅੱਗੇ ਤੂੰ
ਹਾਂਜੀ,
ਓਏ ਇਸ ਟਾਈਮ ਹਾਈਟ ਇਹਦੀ ਹੈਗੀ ਅਠੱਤੀ ਉਨਤਾਲੀ,
ਅਠੱਤੀ ਉਨਤਾਲੀ ਇਹ ਹੈਗੀ ਹੈ ਜੀ।
ਇਸ ਟਾਈਮ ਅਠੱਤੀ ਉਨਤਾਲੀ ਹਾਈਟ ਹੈ ਇਹਦੀ। ਲੱਲੂ ਪੰਜੂ ਬੱਕਰਾ ਨਹੀਂ ਹੈਗਾ।
ਹਾਂ, ਹਜੇ ਤੱਕ ਹਜੇ ਤਾਂ ਕਰੂਗਾ
ਤੂੰ ਅੱਗੇ
ਜੇ
ਕੱਦ ਤਾਂ ਕਰੂਗਾ
ਬੱਕਰੀਆਂ
ਲੱਲੂ ਪੰਜੂ ਹੁੰਦਾ ਯਾਰ ਮੈਂ ਖੜਦਾ ਹੀ ਨਹੀਂ ਤੇ ਲਵੇ।
ਪੂਰਾ। ਨਹੀਂ ਨਹੀਂ, ਕੱਦ ਹਜੇ ਕਰੂਗਾ।
तो फिर रेट बोला कर रहे हैं भाई।
ਦੋ ਦੰਦ ਬੱਕਰਾ ਹੈ, ਬਾਕੀ ਟੈਸਟੀਕਲਾਂ ਦਾ ਵਧੀਆ ਹੈ।
ਨਹੀਂ, ਦੋ ਦੰਦ ਬੱਕਰਾ ਹੈ, ਹਾਈਟ ਹਾਈਟ ਕਰੂਗਾ ਹਜੇ ਤਾਂ ਬੱਚਾ।
ਆ ਲੈ ਯਾਰ ਤੂੰ ਛੱਡ ਸਾਰੀਆਂ ਗੱਲਾਂ, ਤੀਹ ਹਜ਼ਾਰ ਦਾ ਦੇ ਬੱਕਰਾ
ਨਹੀਂ ਜੀ, ਨਹੀਂ।
ਦੇ ਦੇ।
ਨਹੀਂ
ਉਹ ਚੱਲ ਛੱਡ ਯਾਰ, ਦੇ
ਹੈਂ
ਨਹੀਂ ਨਹੀਂ, ਤੀਹ ਦਾ
ਲੈ ਜਾ ਯਾਰ,
ਖੜ ਬਈ, ਐ ਨਾ ਜਾ।
ਨਹੀਂ ਹੋਣਾਗਾ,
के ग्राम फिर ऊपर के ग्राम।
ਉਹ ਲੈ ਜਾ ਯਾਰ, ਲੈ ਜਾ।
ਆ ਲੈ ਜੇ ਦੇਣਾ ਦੇਈ, ਨਹੀਂ ਦੇਣਾ ਤੇਰੀ ਮਰਜ਼ੀ ਹੈ। ਇਕੱਤੀ ਹਜ਼ਾਰ ਦਾ ਬੱਕਰਾ ਹੋ ਗਿਆ।
ਬੱਤੀ ਦਾ ਕਰ ਦਿਓ ਜੀ, ਇਦੋਂ ਘੱਟ ਨਹੀਂ ਫਿਰ। ਜਾਇਜ਼ ਤੁਹਾਡੇ ਵਾਸਤੇ ਹੈ।
ਫਿਰ ਮੈਨੂੰ ਪੁੱਛ ਲਾਉਂਦੇ ਆ।
ਚਾਲੀ ਆਖਿਆ, ਬੱਤੀ ਹਜ਼ਾਰ ਦਾ ਕਰ ਦਿਓ।
छोड़ो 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 भाई जी, और देख लेना
ਹੁਣ ਜਾਇਜ਼ ਨਹੀਂ ਹੈ, ਮੈਂ ਵੀ ਕੋਈ ਗੱਲ ਲੈਣ ਦੇਣ ਵਾਲੀ ਕਰੀ ਹੈ, ਵੇਚਣ ਵਾਲੀ ਕਰੀ ਹੈ, ਹੋਰ ਕੋਈ ਨਹੀਂ ਗਾ। ਡੱਕੇ ਦਾ ਕੋਈ ਨੁਕਸ ਨਹੀਂ, ਕੋਈ ਗੱਲ ਨਹੀਂ ਜੀ। ਰੁਪਈਆ ਬੱਤੀ ਹਜ਼ਾਰ ਦਾ ਦੇ ਦਿੰਨੇ।
ਉਹ ਯਾਰ ਪੰਜ ਚਾਰ ਸੌ ਪਿੱਛੇ।
ਨਹੀਂ, ਜ਼ਿਆਦੇ ਨਹੀਂ ਬਾਈ।
भाई जी। अब आप राजू भाई जी, फिर मेरे सुनो, ए
ਸੁਣ ਸੁਣ ਸੁਣ
ਇੱਕ ਇੱਕ ਮਿੰਟ, ਨਹੀਂ
आपकी मर्जी में मैं कुछ कौन
ਓਏ ਸੁਣ, ਓਏ ਗੱਲ ਸੁਣ,
ਨਹੀਂ, ਸਾਡੀ ਮਰਜ਼ੀ। ਇੱਕ ਮਿੰਟ, ਇੱਕ ਮੇਰੀ ਸੁਣ ਲਓ
बात कौन मोड़ी
ਗੱਲ ਸੁਣ।
ਗੱਲ, ਇੱਕ ਮਿੰਟ। ਸਾਰੀ ਮੰਡੀ ਗੇੜਾ ਮਾਰਿਓ, ਕੋਈ ਚੱਕਰ ਨਹੀਂ। ਦੁਬਾਰੇ ਆ ਜਾਓ, ਜੇ ਤੁਹਾਨੂੰ ਫਿੱਟ ਲੱਗਿਆ ਫਿਰ ਵੇਖ ਲਿਓ। ਸਾਰੇ ਜਿੰਨੇ ਬੱਕਰਿਆਂ ਕੋਲ ਜਾਓਗੇ ਸਾਰੇ ਮੁਸ਼ਕੇ ਤੇ ਕੋਲੇ ਖੜਾ ਨਹੀਂ ਜਾਂਦਾ ਗਾ ਜੀ।
ਨਹੀਂ ਬੱਕਰੇ 'ਚ ਕੋਈ ਨੁਕਸ ਨਹੀਂ, ਬੱਚੇ ਦਾ ਕੰਨ ਵੀ ਐਨ ਪੂਰਾ ਵਧੀਆ, ਨਕੌੜਾ ਵੀ ਵਧੀਆ, ਦੋ ਦੰਦ
ਇਹ ਚ ਕੋਈ ਨੁਕਸ ਨਹੀਂ, ਕੋਲੇ ਵੀ ਨਹੀਂ ਬੱਕਰੇ ਦੇ ਖੜਿਆ ਜਾਂਦਾ। ਜ਼ਿਆਦਾ ਗੱਲ ਤਾਂ ਸੌਦਾ ਤਾਂ ਦੂਰ ਦੀ ਹੈ।
पैसा भाई जी पूरा लगा दिया थे,
ਬੱਕਰਾ ਹੈ।
ਹਾਂਜੀ, ਨਹੀਂ ਪੈਸੇ ਤਾਂ ਫਿਰ ਹੁਣ ਮੈਂ ਵੀ ਨਹੀਂ।
पैसा कोई कमी कौन छोड़ी थे, पैसे पूरा लगा दिए।
ਛੱਡ ਸਾਰੀਆਂ ਗੱਲਾਂ,
ਹਾਂਜੀ
सारी बात कौन मानते
ਇੱਕ ਕੰਮ ਕਰਦੀ ਤੂੰ,
ਹਾਂਜੀ,
ਉਹ ਨਹੀਂ ਲੈਣਾ ਉਹ ਤਾਂ ਤੇਰੀ ਮਰਜ਼ੀ ਹੈ ਵੀਰੇ, ਫੜ ਫਿਰ ਤੇਰੀ ਸਾਈ।
ਹਾਂ ਹਾਂ, ਨਹੀਂ ਨਹੀਂ, ਫਿਰ ਫੜ ਲਓ ਸਾਈ, ਕੋਈ ਚੱਕਰ ਨਹੀਂ ਫਿਰ ਤੁਹਾਨੂੰ ਕੋਈ।
फड़ने बात को नहीं, फिर आप रेट लगा दिया फिर भाई करना हो रे
ਤੂੰ ਮਾੜਾ ਜਿਹਾ ਤਾਂ ਖੜ, ਤੈਨੂੰ ਮਾਰ ਥੋੜੀ ਪਾਉਂਗਾ।
ਹਾਂ
ਆ ਲੈ ਬਸ ਸਾਢੇ ਇਕੱਤੀ ਹਜ਼ਾਰ ਦਾ ਹੋ ਗਿਆ। ਚੱਲ ਹਾਂ, ਬਹੁਤੀਆਂ ਗੱਲਾਂ ਨਹੀਂ ਐਵੇਂ ਲਵੇ, ਤੈਨੂੰ ਵੀ ਨਹੀਂ ਮਰਵਾਉਂਦਾ ਮੈਂ। ਤੈਨੂੰ ਮਨਜ਼ੂਰ ਹੈ ਲੈ ਲੈ, ਨਹੀਂ ਮਨਜ਼ੂਰ ਤੇਰੀ ਸਾਈ ਆ ਫੜ,
ਹਾਂ, ਸਾਈ।
भाई जी मैं थार पर विश्वास करो भाई जी, मंजूर थे जानो यार, रब जाने मैं थार पर
ਹਾਂ, ਨਹੀਂ ਨਹੀਂ, ਹਾਂ,
ਆ
विश्वास करे,
ਨਹੀਂ ਮਨਜ਼ੂਰ ਤਾਂ ਕੋਈ ਚੱਕਰ।
ਚੱਕ ਭਾਈ,
ਠੀਕ ਹੈ ਜੀ।
थार पर विश्वास करे
ਪੈਸੇ ਦਿਓ ਅਗਲੇ ਦੇ। ਕਿਉਂ ਜੀ? ਇਹਦੇ ਚ ਕਿੱਡੀ ਕੁ ਲੁੱਟ ਹੈ, ਚੰਗਾ ਨਵਾਂ ਬੱਚਾ, ਦਸ ਸਾਲ ਜਾਂਦਾ ਨਹੀਂ ਕਿਤੇ, ਸੇਵਾ ਰੱਖੇਗਾ। ਬੱਕਰੀਆਂ ਵਾਸਤੇ ਤਾਂ ਲਿਆ।
के वास्ते लिया। हाँ
ਨਹੀਂ, ਬੱਕਰੀਆਂ ਵਾਸਤੇ ਕੱਦ ਕਰੂਗਾ ਬਾਈ ਹਜੇ ਕੱਦ ਨਾ।
ਜੱਡ ਬਲੈਕ ਕਾਲਾ ਸਾਲਾ ਚੌਂਕਣਾ ਪਿਆ, ਲੈ ਥੰਦਾ ਪਿਆ ਥਲਾਏ ਤੋਂ ਚੌਂਕਣਾ ਹੁੰਦਾ।
ਹਾਂ, ਵੀ ਕੁਛ ਨਹੀਂ ਲੱਗਿਆ, ਨਾਲੇ ਕੋਈ ਇੱਕ ਪਿੰਡੇ ਤੇ ਹੱਥ ਮਾਰ ਕੇ ਵੇਖੋ ਵੀ ਕੋਈ ਤੇਲ
ਤਰੋਤੀਦਾਰ ਬੱਕਰਾ, ਖਰਬੜਾ ਜਾਂ ਨਹੀਂ ਹੈਗਾ।
ਕਲਰ ਕਲਰ ਨਹੀਂ ਹੋਣਗਾ।
ਵਗੈਰਾ ਜਾਂ ਕੁਛ ਵੀ ਲੱਗਿਆ ਹੋਵੇ ਤਾਂ।
ਹੈ ਕਲਰ ਪੂਰਾ ਵਧੀਆ ਕਲਰ ਹੈ ਇਹ।
ਨਹੀਂ, ਕੋਈ ਤੇਲ ਨਹੀਂ ਲੱਗਿਆ, ਦੇਖ ਕੁਛ ਵੀ ਨਹੀਂ ਹੈ ਕਿਸੇ ਤਰ੍ਹਾਂ ਦਾ, ਮਾਰ ਕੇ ਵੇਖ ਲਓ ਹੱਥ।
ਨਾ ਨਾ ਕੁਛ ਨਹੀਂ ਲੱਗਿਆ ਬਈ, ਖਰਬੜਾ ਜਮੀ ਪਿੰਡਾ, ਤੇਲ ਤਾਂ ਹੈ ਹੀ ਨਹੀਂ ਇਹਦੇ ਲੱਗੇ ਚਿਕਣਾਈ ਤਾਂ।
ਹਾਂ, ਕੁਛ ਵੀ ਨਹੀਂ ਲੱਗਿਆ ਜਮਾ, ਯਾਦ ਕਰੋਗੇ ਬਾਈ। ਨਾਲੇ ਕੱਦ ਨਾ ਕਰਿਆ ਤਾਂ।
ਹਾਂ ਇੱਕ ਗੱਲ ਹੈ, ਜੇ ਸੇਵਾ ਰੱਖੇਗਾ ਝੋਟਾ ਬਣ ਜੂ। ਪਾਈ ਜੇ ਤੇਰਾ ਲੁੰਗ ਬਥੇਰਾ ਜੰਡੀ ਦਾ, ਜੰਡੀ ਦੇ ਲੁੰਗ ਨਾ ਬਣੂ ਇਹ, nira ਨਾ ਪਾਈ ਨੂੰ ਗਮਰੇ ਦਾ, ਜਿਉਂ ਜਿਉਂ ਪਾਈ ਜਾਇਆ ਕਰੀ ਮੁੱਠੀ। ਬੱਚਾ ਸਾਫ਼ ਹੈ, ਬੱਚਾ ਸਾਰੇ ਪਾਸਿਓਂ ਸਾਫ਼ ਹੈ।
ਨਹੀਂ, ਹਾਈਟ ਤਾਂ ਕਰੂਗਾ ਹਜੇ ਪੂਰੀ ਕਰੂਗਾ, ਹਾਂ, ਬੱਚਾ ਤਾਂ ਸਾਰੇ ਪਾਸੇ ਸਾਫ਼ ਹੈ।
ਹਾਂ
ਗੋਲੀਆਂ ਛੋਟੀਆਂ ਇਹ ਕਈ ਤਾਂ ਬਾਹਲਾ ਲੰਮੀਆਂ ਹੁੰਦੀਆਂ ਉਹ।
ਹਾਂ,
ਨਹੀਂ, ਬੱਚੇ ਬਹੁਤ ਸੋਹਣੇ ਆਉਣਗੇ, ਇੱਕ ਨੰਬਰ ਬੱਚੇ ਆਉਣਗੇ।
ਲੈ ਆ ਜਾ ਭਾਈ, ਆ ਸਾਈ ਵਾਲਾ ਮੋੜ।
ਆ ਲਓ।
ਲਓ ਜੀ ਪੈਸੇ ਗਿਣ ਲਓ।
ਚਾਰ, ਪੰਜ, ਛੇ, ਤੀਹ, ਇਕੱਤੀ। ਆ ਵੀ ਸਹੀ ਆ, ਸਾਢੇ ਇਕੱਤੀ। ਲਿਖਿਆਈ ਕਰਾ ਪਈ, ਛੋੜ ਇਹਨੂੰ ਜੋ ਮਰਜ਼ੀ ਕਰਦੇ, ਖੁਸ਼ੀ ਦੇ ਬੰਨੇ ਖੁਰੀ ਨਾ ਦੇ।
हाँ, करो खुशी।
ਲਿਖਾਈ ਕਰਾ ਦਿੰਦਾ ਫਿਰ ਮੈਂ।
ਇਹ ਲਿਖਾਈਏ ਕਰਾ ਦੂ ਜਾ ਭਾਈ।
ਇੱਕ।